ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਖਾਲਸਾ ਜੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਦੇ ਪਸਾਰੇ ਕਰਕੇ, ਜਿਸ ਬਾਣੀ ਦੀ ਸ਼ਕਤੀ ਕਰਕੇ ਸਾਰੀ ਸ੍ਰਿਸ਼ਟੀ ਖਾਲਸਾ ਜੀ ਪੈਦਾ ਹੋਈ ਹੈ, ਰਚੀ ਗਈ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਣੇ ਜਾਈਏ, ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਕਰੀਏ ਜਿਨ੍ਹਾਂ ਨੇ ਖਾਲਸਾ ਜੀ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ। ਜਿਹਨੇ ਸਾਰੀ ਖਾਲਸਾ ਜੀ ਇਹ ਸ੍ਰਿਸ਼ਟੀ ਆਪ ਪੈਦਾ ਕੀਤੀ ਹੈ, ਆਪ ਰਚੀ ਹੈ, ਆਪ ਬਣਾਈ ਹੈ, ਐਸੇ ਸਤਿਗੁਰਾਂ ਨੂੰ ਨਮਸਕਾਰ ਹੈ, ਸਦਾ ਨਮਸਕਾਰ ਹੈ। ਵਾਰਣੈ ਬਲਿਹਾਰਣੈ ਜਾਈਐ। ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਐਸੀ ਖੇਡ ਖਾਲਸਾ ਜੀ ਰਚਨਾ ਕੀਤੀ ਹੈ। ਪਹਿਲਾਂ ਅਖਾੜਾ ਤਿਆਰ ਕੀਤਾ ਹੈ, ਭਾਵ ਖੰਡ ਬ੍ਰਹਮੰਡ ਤਿਆਰ ਕੀਤਾ ਹੈ, ਫਿਰ ਧਰਤੀ ਪੈਦਾ ਕੀਤੀ ਹੈ, ਫਿਰ ਖਾਲਸਾ ਜੀ ਇਹਦੇ ਉੱਤੇ ਸੁੱਖ ਸਹੂਲਤਾਂ ਪੈਦਾ ਕੀਤੀਆਂ, ਫਿਰ ਉਸ ਤੋਂ ਬਾਅਦ 84 ਲੱਖ ਜੂਨ ਦੀ ਗਿਣਤੀ ਕਰਕੇ ਭਾਂਤ ਭਾਂਤ ਦੀ ਦੁਨੀਆ, ਭਾਂਤ ਭਾਂਤ ਦੇ ਜੀਵ ਖਾਲਸਾ ਜੀ, ਉੱਡਣ ਵਾਲੇ, ਪਾਣੀ ਵਿੱਚ ਰਹਿਣ ਵਾਲੇ, ਧਰਤੀ 'ਤੇ ਰਹਿਣ ਵਾਲੇ, ਜੜ੍ਹ ਜਿਹੜੇ ਰੁੱਖ ਹਨ, ਪਹਾੜ ਹਨ, ਇਵੇਂ ਖਾਲਸਾ ਜੀ ਵਾਹਿਗੁਰੂ ਜੀ ਨੇ ਪੈਦਾ ਕਰ ਦਿੱਤੇ। ਜਿਵੇਂ ਕਿਸੇ ਦਾ ਚਿਹਰਾ ਖਾਲਸਾ ਜੀ ਦੂਸਰੇ ਨਾਲ ਨਹੀਂ ਰਲਦਾ, ਇਵੇਂ ਪਸ਼ੂ ਪੰਛੀਆਂ ਦੇ ਵਿੱਚ ਹੈ, ਇਵੇਂ ਖਾਲਸਾ ਜੀ ਬ੍ਰਿਛਾਂ ਦੇ ਵਿੱਚ ਹੈ। ਵੱਖ-ਵੱਖ ਕਿਸਮਾਂ ਹਨ ਵਾਹਿਗੁਰੂ ਜੀ ਦੀਆਂ ਪੈਦਾ ਕੀਤੀਆਂ ਹੋਈਆਂ। ਇੱਕੋ ਧਰਤੀ ਦੇ ਵਿੱਚੋਂ ਖਾਲਸਾ ਜੀ ਵੰਨ ਸਵੰਨੀ ਭਾਂਤ ਭਾਂਤ ਦੀ ਬਨਸਪਤੀ ਪਰਮੇਸ਼ਰ ਅਕਾਲ ਪੁਰਖ ਜੀ ਨੇ ਪੈਦਾ ਕੀਤੀ ਹੈ। ਕਦੇ ਝਾਤ ਮਾਰ ਕੇ ਵੇਖੋ। ਮੈਂ ਇਹੀ ਗੱਲ ਵਾਰ-ਵਾਰ ਖਾਲਸਾ ਜੀ ਕਹਿਣਾ ਹੁੰਨਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਾਲ ਜੁੜਨਾ ਕਿਵੇਂ? ਕਈ ਕਹਿੰਦੇ ਨਾ ਕਿਵੇਂ ਜੁੜੀਏ, ਕਿੱਥੋਂ ਸ਼ੁਰੂਆਤ ਕਰੀਏ। ਖਾਲਸਾ ਜੀ ਅੰਮ੍ਰਿਤ ਵੇਲੇ ਜਾ ਕੇ 15 ਮਿੰਟ ਤੋਂ ਸ਼ੁਰੂ ਕਰ ਲਓ, 5 ਮਿੰਟ ਤੋਂ ਕਰ ਲਓ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਫਿਰ ਖਾਲਸਾ ਜੀ ਇਕਾਂਤ ਵਿੱਚ ਬੈਠ ਕੇ ਸੋਚਿਆ ਕਰੋ ਕਿ ਇਹ ਜਿਹੜੇ ਮੇਰੇ ਸਰੀਰ ਦੇ ਅੰਦਰ ਸਾਰੇ ਇੰਦਰੇ ਹਨ, ਕਿਵੇਂ ਕੰਮ ਕਰ ਰਹੇ, ਕੌਣ ਇਹਨਾਂ ਨੂੰ ਕੰਮ ਕਰਾ ਰਿਹਾ। ਇਹ ਸਾਰੀ ਭਾਂਤ ਭਾਂਤ ਦੀ ਜਿਹੜੇ ਘਰਾਂ ਦੇ ਵਿੱਚ ਖਾਲਸਾ ਜੀ ਛੋਟੇ ਛੋਟੇ ਗਮਲੇ ਲੱਗੇ ਹੁੰਦੇ, ਉਹਨਾਂ ਵਿੱਚ ਵੱਖ-ਵੱਖ ਬੂਟੇ ਹੁੰਦੇ, ਉਹਨਾਂ ਵੱਲ ਵੇਖ ਕੇ ਪਰਮੇਸ਼ਰ ਦੀ ਕਲਾ ਨੂੰ ਤੱਕਿਆ ਕਰੋ, ਕਿਵੇਂ ਮਹਾਰਾਜ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਭਾਂਤ ਭਾਂਤ ਦੇ ਫੁੱਲ, ਭਾਂਤ ਭਾਂਤ ਦੇ ਰੁੱਖ। ਖਾਲਸਾ ਜੀ ਵੇਖੋ, ਨਿੰਮ ਕਿੰਨੀ ਕੌੜੀ ਹੈ, ਅੱਕ ਧਤੂਰਾ ਕਿੰਨਾ ਕੌੜਾ ਹੈ, ਇਸ ਧਰਤੀ 'ਤੇ ਪੈਦਾ ਹੋਇਆ। ਨਿੰਬੂ ਆਦਿਕ ਹਨ, ਖੱਟੇ ਹਨ, ਇਸੇ ਧਰਤੀ 'ਤੇ ਪੈਦਾ ਹੋਏ। ਮਿਰਚਾਂ ਹੋਈਆਂ। ਫਿਰ ਖਾਲਸਾ ਜੀ ਜੋ ਮਿੱਠੇ ਫਲ ਹਨ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਵਿੱਚ ਜੋ ਮਹਾਰਾਜ ਨੇ ਧਰਤੀ ਦੇ ਵਿੱਚ ਜੋ ਬੀਜ ਬੀਜਿਆ, ਤਿਉਂ ਤਿਉਂ ਦੀ ਵਸਤੂ ਨਿਕਲ ਕੇ ਆਈ ਹੈ।
ਤੇ ਆਪਾਂ ਵੀ ਖਾਲਸਾ ਜੀ ਜਿਵੇਂ ਜਿਵੇਂ ਦੀ ਸ਼ਰਧਾ ਰੱਖ ਕੇ ਮਹਾਰਾਜ ਦੇ ਦਰ ਜਾਵਾਂਗੇ, ਤਿਉਂ ਤਿਉਂ ਦੀ ਸਾਨੂੰ ਵਸਤੂ ਪ੍ਰਾਪਤ ਹੋਵੇਗੀ। ਸੋ ਮਹਾਰਾਜ ਦੀ ਇਹ ਕੁਦਰਤ ਜਿਹੜੀ ਹੈ ਖਾਲਸਾ ਜੀ, ਇਹ ਬਹੁਤ ਨਿਆਰੀ ਹੈ ਤੇ ਇਸ ਕੁਦਰਤ ਦੇ ਵਿੱਚ ਹੀ ਖਾਲਸਾ ਜੀ ਵਾਹਿਗੁਰੂ ਵਸਿਆ ਹੈ। ਬਲਿਹਾਰੀ ਕੁਦਰਤ ਵਸਿਆ, ਇਹ ਕੁਦਰਤ ਦੇ ਵਿੱਚ ਉਹਦਾ ਵਾਸਾ ਹੈ ਉਸ ਦਾਤੇ ਦਾ। ਸਾਰੀ ਕੁਦਰਤ ਦੇ ਵਿੱਚ ਖਾਲਸਾ ਜੀ ਸਾਰਿਆਂ ਘਟਾਂ ਦੇ ਅੰਦਰ ਹੈ, ਸਾਰਿਆਂ ਜੀਵਾਂ ਦੇ ਅੰਦਰ ਹੈ ਉਹ ਵਾਹਿਗੁਰੂ ਜੀ ਦੀ ਜੋਤ। ਹਾਥੀ ਵਿੱਚ ਵੀ ਓਨੀ ਜੋਤ ਹੈ, ਕੀੜੀ ਵਿੱਚ ਵੀ ਓਨੀ ਜੋਤ ਹੈ, ਸਾਡੇ ਵਿੱਚ ਵੀ ਉਸੇ ਵਾਹਿਗੁਰੂ ਜੀ ਦੀ ਜੋਤ ਕੰਮ ਕਰ ਰਹੀ ਹੈ। ਰੁੱਖਾਂ, ਬ੍ਰਿਛਾਂ, ਪਹਾੜਾਂ, ਬੱਦਲਾਂ, ਜਿੰਨੀਆਂ ਖਾਲਸਾ ਜੀ ਜੂਨਾਂ ਹਨ ਇਸ ਧਰਤੀ ਉੱਪਰ, ਸਾਰਿਆਂ ਦੇ ਵਿੱਚ ਵਾਹਿਗੁਰੂ ਜੀ ਦਾ ਪ੍ਰਕਾਸ਼ ਹੈ। ਤਾਂ ਕਰਕੇ ਉਹ ਚੱਲ ਫਿਰ ਰਹੇ ਹਨ, ਵੱਧ ਫੁੱਲ ਰਹੇ ਹਨ। ਜਿਵੇਂ ਖਾਲਸਾ ਜੀ ਇੱਕ ਵੀਰ ਨੇ ਪ੍ਰਸ਼ਨ ਵੀ ਕੀਤਾ, ਉਹ ਕਹਿੰਦਾ ਵੀ ਤੁਸੀਂ ਕਹਿੰਦੇ ਹੋ ਕਿ ਜਿਹੜੇ ਸਾਰਿਆਂ ਜੀਵਾਂ ਵਿੱਚ, ਸਾਰਿਆਂ ਰੁੱਖਾਂ ਬਨਸਪਤੀਆਂ ਦੇ ਵਿੱਚ ਵਾਹਿਗੁਰੂ ਜੀ ਦੀ ਜੋਤ ਹੈ, ਤੇ ਫਿਰ ਰੁੱਖਾਂ ਵਿੱਚ ਕਿਵੇਂ ਮੰਨੀਏ ਵੀ ਰੁੱਖਾਂ ਵਿੱਚ ਵੀ ਜੋਤ ਹੈ? ਆਪਾਂ ਤੇ ਤੁਰਦੇ ਫਿਰਦੇ ਹਾਂ, ਪੰਛੀ ਉੱਡਦੇ ਹਨ ਤੇ ਜੀਵ ਜੰਤੂ ਤੁਰਦੇ ਫਿਰਦੇ ਹਨ, ਉੱਥੋਂ ਪਤਾ ਲੱਗਦਾ ਵੀ ਇਹਨਾਂ ਵਿੱਚ ਜੋਤ ਹੈ, ਰੁੱਖਾਂ ਵਿੱਚ ਕਿਵੇਂ ਜੋਤ ਹੈ? ਤੇ ਖਾਲਸਾ ਜੀ ਕੁਦਰਤੀ ਗੱਲ ਹੈ, ਕਈਆਂ ਦੀ ਉੱਥੋਂ ਤੱਕ ਮੱਤ ਨਹੀਂ ਪਹੁੰਚਦੀ ਹੈ ਤੇ ਕੋਈ ਵੀ ਨਹੀਂ, ਇਹ ਪ੍ਰਸ਼ਨ ਦਾ ਕੋਈ ਮਤਲਬ ਨਹੀਂ ਬਣਦਾ। ਜੇ ਉਹ ਰੁੱਖ ਤੁਰ ਫਿਰ ਨਹੀਂ ਸਕਦੇ, ਇਹਦਾ ਮਤਲਬ ਉਹਦੇ ਵਿੱਚ ਜੋਤ ਨਹੀਂ। ਤੇ ਖਾਲਸਾ ਜੀ ਜੇ ਰੁੱਖ ਵਿੱਚ ਜੋਤ ਨਹੀਂ ਤੇ ਫਿਰ ਰੁੱਖ ਦਾ ਆਕਾਰ ਕਿੱਦਾਂ ਵੱਡਾ ਹੋ ਰਿਹਾ, ਰੁੱਖ ਦਾ ਫੈਲਾਓ ਕਿੱਦਾਂ ਹੋ ਰਿਹਾ, ਰੁੱਖ ਹਰਿਆ ਭਰਿਆ ਕਿੱਦਾਂ ਰਹਿ ਰਿਹਾ? ਤੇ ਖਾਲਸਾ ਜੀ ਉਹੀ ਰੁੱਖ ਫਿਰ ਤੁਹਾਨੂੰ ਫਲ, ਫੁੱਲ, ਪੱਤੇ, ਛਾਵਾਂ ਕਿਵੇਂ ਦੇ ਰਿਹਾ? ਉਹਦੇ ਵਿੱਚ ਜੋਤ ਹੈ ਤੇ ਤਾਂ ਹੀ ਸਭ ਕੁਝ ਹੋ ਰਿਹਾ ਨਾ। ਸੋ ਇਸ ਕਰਕੇ ਮੈਂ ਕਹਿਣਾ, ਜਦੋਂ ਇਕਾਂਤ ਵਿੱਚ ਬੈਠਾਂਗੇ, ਵਾਹਿਗੁਰੂ ਜੀ ਦੀ ਭਾਂਤ ਭਾਂਤ ਦੀ ਰਚੀ ਹੋਈ ਸ੍ਰਿਸ਼ਟੀ ਦੇ ਬਾਰੇ ਪਤਾ ਲੱਗੇਗਾ। ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਗੁਰਮੁਖ ਜੁੜਦੇ ਹਨ, ਉਹ ਗੁਰਮੁਖ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਾਹ ਵਾਹ ਆਖਦੇ ਨੇ, ਕਿਉਂਕਿ ਸਾਰੀ ਸ੍ਰਿਸ਼ਟੀ ਦਾ ਮਾਲਕ ਉਹ ਆਪ ਹੈ। ਉਹਦੀ ਮੀਨਾਕਾਰੀ ਕੀਤੀ ਹੋਈ ਚਿੱਤਰਕਾਰੀ, ਰੱਬ ਦੀ ਕੀਤੀ ਹੋਈ ਚਿੱਤਰਕਾਰੀ ਖਾਲਸਾ ਜੀ ਕੋਈ ਉਹਦੇ ਤੋੜ ਨਹੀਂ, ਕੋਈ ਉਹੋ ਜਿਹੀ ਕਰ ਨਹੀਂ ਸਕਦਾ ਜੋ ਮਹਾਰਾਜ ਨੇ ਰਚ ਦਿੱਤਾ। ਵੇਖੋ ਕਦੇ ਆਕਾਸ਼ ਵੇਖੋ, ਕਿੰਨੇ ਸੋਹਣੇ ਸੋਹਣੇ ਬੱਦਲ, ਕਿੱਦਾਂ ਜਿਵੇਂ ਕਿਸੇ ਨੇ ਪੇਂਟ ਕੀਤਾ ਹੁੰਦਾ, ਪੇਂਟਿੰਗ ਬਣਾਈ ਹੁੰਦੀ ਹੈ, ਇੱਦਾਂ ਦਾ ਆਕਾਸ਼ ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੁਦਰਤ ਬਣਾ ਦਿੰਦੀ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਨਾਮ ਜਪੋ, ਨਾਮ ਦਾ ਆਰਾਧਨ ਕਰੋ, ਨਾਮ ਦਾ ਅਭਿਆਸ ਕਰੋ, ਕਿਉਂਕਿ ਜਿਹੜੇ ਗੁਰਸਿੱਖ ਹਨ ਉਹ ਨਾਮ ਹੀ ਜਪਦੇ ਆ। ਨਾਮ ਜਪ ਜਪ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕੋਲੋਂ ਸਾਰੀਆਂ ਵਸਤੂਆਂ ਲੈ ਲੈਂਦੇ ਆ। ਸੰਸਾਰ ਖਾਲਸਾ ਜੀ ਕਿਸੇ ਹੋਰ ਢੰਗ ਦੇ ਨਾਲ ਜ਼ਿੰਦਗੀ ਜਿਉਂਦਾ ਹੈ, ਪਰ ਗੁਰੂ ਕੇ ਪਿਆਰੇ ਜਿਹੜੇ ਗੁਰਸਿੱਖ ਹਨ ਹੋਰ ਕਿਸੇ ਢੰਗ ਨਾਲ ਜਿਉਂਦੇ ਹਨ। ਜਿਵੇਂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸ਼ਬਦ ਹੈ ਖਾਲਸਾ ਜੀ, ਸਤਿਗੁਰੂ ਕਹਿੰਦੇ ਮਾਤਾ ਪ੍ਰੀਤ ਕਰੇ ਪੁੱਤ ਖਾਏ, ਕਿ ਮਾਂ ਖੁਸ਼ੀ ਮਨਾਉਂਦੀ ਹੈ ਜਿਸ ਵੇਲੇ ਉਹਦਾ ਪੁੱਤ ਕੋਈ ਚੰਗੀ ਸ਼ੈ ਖਾਂਦਾ, ਚੰਗੀ ਵਸਤੂ ਖਾਂਦਾ, ਚੰਗਾ ਫਲ ਫਰੂਟ ਖਾਂਦਾ। ਕਹਿੰਦੇ ਮੀਨੇ ਪ੍ਰੀਤ ਭਈ ਜਲ ਨਾਏ, ਜਿਹੜੀ ਮੱਛੀ ਹੈ ਖਾਲਸਾ ਜੀ ਉਹ ਪਾਣੀ ਵਿੱਚ ਹੀ ਖੁਸ਼ ਹੁੰਦੀ ਹੈ। ਜਿੱਥੇ ਸਾਫ਼ ਪਾਣੀ, ਸੋਹਣਾ ਪਾਣੀ, ਵੱਧ ਪਾਣੀ ਹੋਵੇ, ਉੱਥੇ ਉਹ ਨੱਚਦੀ ਟੱਪਦੀ ਤੇ ਖੁਸ਼ ਹੁੰਦੀ ਆ।
ਕਹਿੰਦੇ ਇਸੇ ਪ੍ਰਕਾਰ ਹੀ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਕਹਿੰਦੇ ਜਦੋਂ ਕੋਈ ਗੁਰੂ ਕੇ ਸਿੱਖ ਨੂੰ ਕੋਈ ਖਾਲਸਾ ਜੀ ਭੋਜਨ ਪ੍ਰਾਪਤ ਹੁੰਦਾ, ਜਦੋਂ ਉਹ ਭੋਜਨ ਕਰਨ ਲੱਗਦਾ ਹੈ ਜਾਂ ਕੋਈ ਮਨੁੱਖ ਕਿਸੇ ਗੁਰਸਿੱਖ ਦੇ ਮੂੰਹ ਵਿੱਚ ਖਾਲਸਾ ਜੀ ਭੋਜਨ ਪਾਉਂਦਾ ਹੈ, ਗੁਰਸਿੱਖ ਦੀ ਸੇਵਾ ਕਰਦਾ ਹੈ, ਉਦੋਂ ਫਿਰ ਉਹਨਾਂ ਨੂੰ ਸਭ ਤੋਂ ਵਧੇਰੇ ਜਿਹੜੀ ਖੁਸ਼ੀ ਗੁਰੂ ਨੂੰ ਪ੍ਰਾਪਤ ਹੁੰਦੀ ਹੈ। ਗੁਰੂ ਖਾਲਸਾ ਜੀ ਉਦੋਂ ਖੁਸ਼ ਹੁੰਦਾ ਜਦੋਂ ਉਹਦੇ ਸਿੱਖਾਂ ਨੂੰ ਕੋਈ ਭੋਜਨ ਕਰਾਉਂਦਾ, ਉਹਦੇ ਸਿੱਖਾਂ ਦੇ ਮੁਖ ਵਿੱਚ ਕੋਈ ਭੋਜਨ ਪਾਉਂਦਾ ਬਣਾ ਕੇ ਤਿਆਰ ਕਰਕੇ। ਉਸ ਵੇਲੇ ਗੁਰੂ ਨੂੰ ਜਿੱਦਾਂ ਮਾਂ ਨੂੰ ਖੁਸ਼ੀ ਹੁੰਦੀ ਹੈ ਕਿ ਉਹਦਾ ਪੁੱਤ ਰੱਜ ਕੇ ਖਾਂਦਾ ਹੈ ਤੇ ਮੱਛੀ ਨੂੰ ਖੁਸ਼ੀ ਹੁੰਦੀ ਹੈ ਵਧੇਰੇ ਪਾਣੀ ਦੇ ਵਿੱਚ, ਕਹਿੰਦੇ ਤਿਉਂ ਹੀ ਗੁਰੂ ਖੁਸ਼ ਹੁੰਦਾ ਜਦੋਂ ਕੋਈ ਉਹਦੇ ਗੁਰਸਿੱਖ ਦੇ ਮੁਖ ਵਿੱਚ ਭੋਜਨ ਪਾਉਂਦਾ, ਛਕਾਉਂਦਾ ਹੈ। ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰੇ ਦੁੱਖਾਂ ਨੂੰ ਹਰਨ ਵਾਲੇ, ਸਾਨੂੰ ਆਪਣੇ ਸੇਵਕਾਂ ਦੇ ਨਾਲ ਮਿਲਾ, ਜਿਨ ਮਿਲਿਆ ਦੁੱਖ ਜਾਹੇ ਹਮਾਰੇ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ, ਜਿਨ੍ਹਾਂ ਨੂੰ ਮਿਲਿਆ ਸਾਡੇ ਸਾਰੇ ਦੁੱਖ ਜਿਹੜੇ ਉਹ ਦੂਰ ਹੋ ਜਾਣਗੇ। ਧੰਨ ਗੁਰੂ ਰਾਮਦਾਸ ਮਹਾਰਾਜ ਬਚਨ ਕਰ ਰਹੇ। ਫਿਰ ਅੱਗੇ ਖਾਲਸਾ ਜੀ ਕਹਿੰਦੇ ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ। ਕਹਿੰਦੇ ਜਿਵੇਂ ਖਾਲਸਾ ਜੀ ਵੱਛੇ ਨੂੰ ਮਿਲ ਕੇ ਤੇ ਗਾਂ ਖੁਸ਼ ਹੋ ਜਾਂਦੀ ਹੈ, ਆਪਣੇ ਕਟੂਏ ਨੂੰ, ਵੱਛੇ ਨੂੰ, ਵੱਛੀ ਨੂੰ ਮਿਲ ਕੇ ਗਾਂ ਖੁਸ਼ ਹੋ ਜਾਂਦੀ ਹੈ। ਕਾਮਨ ਪ੍ਰੀਤ ਜਾਂ ਪਿਰ ਘਰ ਆਵੈ। ਕਹਿੰਦੇ ਜਿਵੇਂ ਇਸਤਰੀ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹਦਾ ਪਤੀ ਘਰ ਮੁੜ ਆਉਂਦਾ ਹੈ, ਤਿਉਂ ਹੀ ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ। ਕਹਿੰਦੇ ਉਸੇ ਪ੍ਰਕਾਰ ਹੀ ਪਰਮਾਤਮਾ ਦੇ ਜਿਹੜੇ ਸੇਵਕ ਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਉਹ ਪਰਮਾਤਮਾ ਦੀ ਸਿਫਤ ਸਲਾਹ ਨੂੰ ਗਾਉਂਦਾ, ਜਦੋਂ ਉਹ ਵਾਹਿਗੁਰੂ ਜੀ ਦੇ ਨਾਮ ਨੂੰ ਗਾਉਂਦਾ ਹੈ। ਕਹਿੰਦੇ ਸਾਰੰਗ ਪ੍ਰੀਤ ਬਸੈ ਜਲ ਧਾਰਾ। ਸਾਰੰਗ ਖਾਲਸਾ ਜੀ ਪਪੀਹੇ ਨੂੰ ਆਖਿਆ ਜਾਂਦਾ। ਕਹਿੰਦੇ ਜਿਸ ਵੇਲੇ ਪਪੀਹੇ ਨੂੰ ਖਾਲਸਾ ਜੀ ਸ਼ਵਾਂਤੀ ਬੂੰਦ ਜਦੋਂ ਮਿਲਦੀ ਹੈ, ਮੋਲੇ ਧਾਰ ਮੀਂਹ ਪੈਂਦਾ ਹੈ, ਉਸ ਵੇਲੇ ਉਹ ਖੁਸ਼ੀ ਕਰਦਾ ਹੈ। ਨਰਪਤ ਪ੍ਰੀਤ ਮਾਇਆ ਦੇਖ ਪਸਾਰਾ। ਕਹਿੰਦੇ ਨਰਪਤ ਹੁੰਦਾ ਖਾਲਸਾ ਜੀ ਰਾਜਾ। ਕਹਿੰਦੇ ਰਾਜਾ ਜਿਹੜਾ ਰਾਜਾ ਪਾਤਸ਼ਾਹ ਹੁੰਦਾ, ਉਹਨੂੰ ਬਹੁਤੀ ਮਾਇਆ ਦਾ ਖਿਲਾਰਾ ਵੇਖ ਕੇ ਖੁਸ਼ੀ ਹੁੰਦੀ ਹੈ ਕਿ ਬਹੁਤ ਮਾਇਆ ਧਨ ਆਇਆ। ਕਹਿੰਦੇ ਤਿਉ ਹਰ ਜਨ ਪ੍ਰੀਤ ਜਪੈ ਨਿਰੰਕਾਰਾ। ਕਹਿੰਦੇ ਪ੍ਰਭੂ ਦੇ ਦਾਸ ਨੂੰ ਉਦੋਂ ਖੁਸ਼ੀ ਹੁੰਦੀ ਹੈ, ਵਾਹਿਗੁਰੂ ਜੀ ਦੇ ਸੇਵਕ ਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਉਹ ਪਰਮਾਤਮਾ ਦਾ ਨਾਮ ਜਪਦਾ ਹੈ। ਜਿਵੇਂ ਬਬੀਹੇ ਨੂੰ ਸਵਾਂਤੀ ਬੂੰਦ 'ਤੇ ਖੁਸ਼ੀ ਹੁੰਦੀ ਆ, ਰਾਜੇ ਨੂੰ ਮਾਇਆ ਮਿਲੇ 'ਤੇ ਖੁਸ਼ੀ ਹੁੰਦੀ ਆ, ਤਿਉਂ ਪਰਮੇਸ਼ਰ ਦੇ ਪਿਆਰੇ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਹ ਨਾਮ ਜਪਦਾ। ਖਾਲਸਾ ਜੀ ਵੇਖੋ, ਦੋਵੇਂ ਇਸੇ ਧਰਤੀ 'ਤੇ ਪੈਦਾ ਹੋਏ ਨੇ, ਪਰ ਅੰਦਰ ਦੀ ਖੇਡ ਵੱਖ-ਵੱਖ ਹੈ। ਕਹਿੰਦੇ ਨਰ ਪ੍ਰਾਣੀ ਪ੍ਰੀਤ ਮਾਇਆ ਤਨ ਖਾਟੇ। ਕਹਿੰਦੇ ਜਿਵੇਂ ਹਰੇਕ ਮਨੁੱਖ ਨੂੰ ਖੁਸ਼ੀ ਹੁੰਦੀ ਹੈ ਜਦੋਂ ਖਾਲਸਾ ਜੀ ਉਹ ਬਹੁਤ ਮਾਇਆ ਕਮਾਉਂਦਾ, ਬਹੁਤ ਧਨ ਇਕੱਠਾ ਕਰਦਾ, ਉਹਨੂੰ ਬੜੀ ਖੁਸ਼ੀ ਹੁੰਦੀ ਹੈ ਹਰ ਇੱਕ ਪ੍ਰਾਣੀ ਨੂੰ ਧਰਤੀ ਦੇ ਉੱਤੇ। ਕਹਿੰਦੇ ਗੁਰਸਿੱਖ ਪ੍ਰੀਤ ਗੁਰ ਮਿਲੈ ਗਲਾਟੇ। ਪਰ ਜਿਹੜੇ ਗੁਰਸਿੱਖ ਹਨ, ਗੁਰੂ ਕੇ ਸਿੱਖ ਹਨ, ਉਹਨਾਂ ਨੂੰ ਵਧੇਰੇ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਨਾਂ ਦਾ ਗੁਰੂ ਉਹਨਾਂ ਨੂੰ ਆਪਣੇ ਚਰਨਾਂ ਨਾਲ, ਆਪਣੇ ਗਲ ਨਾਲ ਲਾ ਲੈਂਦਾ ਹੈ।
ਉਦੋਂ ਖਾਲਸਾ ਜੀ ਗੁਰਸਿੱਖ ਜਿਹੜੇ ਵਿਵੇਕ ਬੁੱਧ ਵਾਲੇ ਪਰਮੇਸ਼ਰ ਤੱਕ ਪਹੁੰਚੇ ਹੋਏ ਗੁਰੂ ਕੇ ਲਾਲ ਹਨ, ਉਹਨਾਂ ਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਉਹ ਗੁਰੂ ਦੇ ਚਰਨਾਂ ਨਾਲ ਮਿਲ ਪੈਂਦੇ ਹਨ, ਗੁਰੂ ਦੇ ਚਰਨਾਂ ਨਾਲ ਲੱਗ ਜਾਂਦੇ ਹਨ। ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਪਰਮਾਤਮਾ ਦੇ ਸੇਵਕਾਂ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਉਦੋਂ ਹੁੰਦੀ ਆ ਜਦੋਂ ਉਹ ਕਿਸੇ ਗੁਰਮੁਖ ਪਿਆਰੇ ਦੇ ਪੈਰ ਚੁੰਮਦੇ ਆ, ਕਿਸੇ ਦੇ ਦਰਸ਼ਨ ਕਰਦੇ ਆ। ਜਿਹੜੇ ਹਰੀ ਜਨ ਹਨ, ਪਰਮੇਸ਼ਰ ਅਕਾਲ ਪੁਰਖ ਦੇ ਪਿਆਰੇ ਹਨ, ਉਹ ਖਾਲਸਾ ਜੀ ਉਦੋਂ ਖੁਸ਼ ਹੁੰਦੇ ਜਦੋਂ ਉਹਨਾਂ ਨੂੰ ਕੋਈ ਗੁਰਸਿੱਖ ਪਿਆਰਾ ਮਿਲਦਾ ਤੇ ਉਹਨਾਂ ਦੇ ਚਰਨਾਂ ਨੂੰ ਉਹ ਚੁੰਮਦੇ ਹਨ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਮੈਂ ਮਹਾਰਾਜ ਕਹਿੰਦੇ ਮੈਂ ਉਹਨਾਂ ਦੇ ਨਿਵ ਨਿਵ ਕੇ ਲੰਮੇ ਪੈ ਕੇ ਡੰਡੌਤ ਬੰਦਨਾ ਕਰਕੇ ਉਹਨਾਂ ਦੇ ਚਰਨਾਂ 'ਤੇ ਨਮਸਕਾਰ ਕਰਾਂ, ਮੈਨੂੰ ਕੋਈ ਗੁਰੂ ਕਾ ਸਿੱਖ ਮਿਲੇ। ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਹੋਣ ਜਿਹਨੇ, ਜਿਹੜਾ ਗੁਰੂ ਤੱਕ ਪਹੁੰਚਿਆ ਹੋਵੇ ਉਹਦੇ ਦਰਸ਼ਨ ਕਰਾਂ, ਨਿਵ ਨਿਵ ਕੇ ਮੈਂ ਉਹਦੇ ਚਰਨਾਂ ਉੱਤੇ ਪ੍ਰੀਤ ਕਰਾਂ, ਉਹਨਾਂ ਪ੍ਰੇਮ ਕਰਾਂ। ਸੋ ਖਾਲਸਾ ਜੀ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਪਰਮੇਸ਼ਰ ਕੋਲੋਂ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਦਰਸ਼ਨ ਮੰਗੋ ਕਿ ਹਰ ਦਰਸ਼ਨ ਦੇਹੋ ਹਰ ਆਸ ਤੁਮਾਰੀ। ਹੇ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡੀ ਸਹਾਇਤਾ ਕਰੋ, ਇਹ ਜੀਵਨ ਦੇ ਵਿਖੜੇ ਪੈਂਡੇ ਹਨ, ਮੈਨੂੰ ਦਰਸ਼ਨ ਦੇ ਦਿਓ। ਕਰ ਕਿਰਪਾ ਲੋਚ ਪੂਰ ਹਮਾਰੀ, ਸਾਡੇ 'ਤੇ ਕਿਰਪਾ ਕਰੋ, ਮੇਰੀ ਇਹ ਜਿਹੜੀ ਤਾਂਘ ਹੈ ਇਹਨੂੰ ਪੂਰਿਆਂ ਕਰ ਦਿਓ। ਮਹਾਰਾਜ ਤੁਸੀਂ ਸਭ ਕੁਝ ਕਰਨ ਦੇ ਸਮਰੱਥ ਹੋ। ਸੋ ਐਵੇਂ ਖਾਲਸਾ ਜੀ ਗੁਰੂ ਕੇ ਚਰਨਾਂ ਨਾਲ ਜੁੜਿਆ ਜਾ ਸਕਦਾ। ਜਿਵੇਂ ਮਾਤਾ ਨੂੰ ਪੁੱਤ ਪਿਆਰੇ, ਐਵੇਂ ਪਰਮੇਸ਼ਰ ਨੂੰ ਅਕਾਲ ਪੁਰਖ ਨੂੰ ਸੇਵਕ ਪਿਆਰੇ ਹਨ ਜੋ ਉਹਦੀ ਸੇਵਾ ਕਰਦੇ। ਤੇ ਮਹਾਰਾਜ ਤਾਂ ਹੀ ਕਹਿੰਦੇ ਆ ਨਾ ਕਿ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਉਹਨਾਂ ਦੇ ਆਪੇ ਕਾਜ ਸਵਰ ਜਾਂਦੇ ਖਾਲਸਾ ਜੀ ਜਿਹੜੇ ਉਸ ਵਾਹਿਗੁਰੂ ਨਾਲ ਪ੍ਰੇਮ ਕਰਦੇ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਸਭ ਕੁਝ ਪਾ ਲਿਆ। ਬਾਕੀ ਖਾਲਸਾ ਜੀ ਇਸ ਕਰਕੇ ਪਰਮੇਸ਼ਰ ਦੇ ਚਰਨਾਂ ਨਾਲ ਜੁੜੀਏ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ। ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਤੇ ਇਹ ਮਾਤਾ ਜੀ ਅਮਰੀਕਾ ਤੋਂ ਨੇ ਤੇ ਦੱਸਦੇ ਆ ਕਿ ਪਿਛਲੇ ਕੋਈ 10 ਸਾਲ ਤੋਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨਾਲ ਜੁੜੇ ਹੋਏ ਆ। ਕਿ ਬਾਬਾ ਦੀਪ ਸਿੰਘ ਸਾਹਿਬ ਬਾਰੇ ਮੈਨੂੰ 10-11 ਸਾਲ ਪਹਿਲਾਂ ਪਤਾ ਲੱਗਾ। ਮੈਂ ਸਾਰਾ ਉਹਨਾਂ ਦਾ ਫਿਰ ਜੀਵਨ ਜਿਹੜਾ ਮੈਨੂੰ ਕੋਈ ਕਿਤਾਬ ਮਿਲੀ ਸੀ, ਮੈਂ ਉੱਥੋਂ ਪੜ੍ਹਿਆ ਸੀ। ਤੇ ਬਾਬਾ ਜੀ ਨਾਲ ਮੇਰਾ ਪ੍ਰੇਮ ਮਾਤਾ ਜੀ ਕਹਿੰਦੇ ਬਣ ਆਇਆ। ਉਸ ਤੋਂ ਬਾਅਦ ਮੈਂ ਇੱਥੇ ਸਰੂਪ ਵੀ ਬਾਬਾ ਜੀ ਦਾ ਲਿਆ ਕੇ ਰੱਖਿਆ, ਉਹਦੇ ਅਗਾੜੀ ਪੋਥੀਆਂ ਹੁੰਦੀਆਂ, ਬਾਣੀ ਪੜ੍ਹਦੀ ਰਹਿੰਦੀ ਹਾਂ। ਜਦੋਂ ਵੀ ਮੈਂ ਅਰਦਾਸ ਕਰਦੀ ਹਾਂ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈ ਕੇ ਸ਼ਰਧਾ ਭਾਵਨਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰਦੀ ਹਾਂ ਤੇ ਉਦੋਂ ਹੀ ਮੇਰੇ ਕਾਰਜ ਬਣ ਜਾਂਦੇ ਆ, ਸਫਲ ਹੋ ਜਾਂਦੇ।
ਕਦੇ ਮੈਨੂੰ ਦਿੱਕਤ ਨਹੀਂ ਆਈ। ਇੱਥੇ ਅਸੀਂ ਨਵੇਂ ਨਵੇਂ ਜਦੋਂ ਬਾਹਰ ਆਏ ਸਾਂ, ਉਦੋਂ ਸਾਨੂੰ ਕੰਮ ਕਾਜ ਦੀ ਬਹੁਤ ਦਿੱਕਤ ਸੀ। ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਕੰਮ ਕਾਜ ਬਖਸ਼ਿਆ ਬਹੁਤ ਸੋਹਣਾ, ਚੰਗੇ ਪੈਸੇ ਮਿਲਦੇ ਸੀ। ਫਿਰ ਮਹਾਰਾਜ ਨੇ ਸਾਨੂੰ ਆਪਣਾ ਘਰ ਬਖਸ਼ਿਆ। ਬਾਬਾ ਦੀਪ ਸਿੰਘ ਸਾਹਿਬ ਦੇ ਅੱਗੇ ਅਰਦਾਸਾਂ ਕਰ ਕਰਕੇ ਮੈਨੂੰ ਘਰ ਮਿਲਿਆ। ਮੇਰੇ ਪੁੱਤ ਨੇ ਗੱਡੀ ਪਾਈ। ਫਿਰ ਉਸ ਤੋਂ ਬਾਅਦ ਬਹੁਤ ਮਹਾਰਾਜ ਨੇ ਸਾਨੂੰ ਬਖਸ਼ਿਆ। ਮੇਰੇ ਦੋ ਪੁੱਤਰ ਨੇ, ਦੋਵਾਂ ਦਾ ਵਿਆਹ ਹੋਇਆ, ਬਾਬਾ ਜੀ ਨੇ ਕੀਤਾ, ਸਭ ਕੁਛ ਕਹਿੰਦੇ ਮਿਲਿਆ। ਮੇਰੇ ਪਤੀ ਬਹੁਤ ਬਿਮਾਰ ਹੋ ਗਏ ਸੀ, ਕਹਿੰਦੇ ਮੈਂ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ, ਜਾਪ ਰੱਖ ਲਏ, ਮਹਾਰਾਜ ਦੀ ਕਿਰਪਾ ਨਾਲ ਉਹ ਵੀ ਰਾਜੀ ਹੋ ਗਏ। ਫਿਰ ਕਹਿੰਦੇ ਉਸ ਤੋਂ ਬਾਅਦ ਮੈਂ ਵੀ ਇੱਕ ਵਾਰ ਬਿਮਾਰ ਹੋਈ, 2-3 ਮਹੀਨੇ ਬਹੁਤ ਬਿਮਾਰ ਰਹੀ, ਪਰ ਬਾਬਾ ਜੀ ਨੇ ਕਿਰਪਾ ਕੀਤੀ, ਮੈਂ ਰਾਜੀ ਹੋ ਗਈ, ਸਤਿਗੁਰਾਂ ਦੀ ਮਿਹਰ ਹੋ ਗਈ। ਐਵੇਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬਹੁਤ ਕੁਛ ਬਾਬਾ ਦੀਪ ਸਿੰਘ ਸਾਹਿਬ ਨੇ ਬਖਸ਼ਿਆ ਅਤੇ ਸ਼ਰਧਾ ਬਣੀ ਹੋਈ ਸੀ। ਅਤੇ ਮਾਤਾ ਜੀ ਦੱਸਦੇ, ਕਹਿੰਦੇ ਪਿਛਲੇ ਨਾ 2 ਸਾਲਾਂ ਤੋਂ, ਅਤੇ ਉਹ ਦੱਸਦੇ ਸੀ ਵੀ ਸਾਨੂੰ ਕੋਈ ਰਾਹ ਵਿਖਾਉਣ ਵਾਲਾ ਨਹੀਂ ਸੀ ਪੰਜਾਬ ਵਿੱਚ, ਅਤੇ ਕੋਈ ਵੀ ਨਹੀਂ ਸੀਗਾ ਜਿਹਨੂੰ ਅਸੀਂ ਕੁਝ ਕਹਿ ਦਈਏ ਅਰਦਾਸ ਕਰਾਉਣ ਨੂੰ। ਕਹਿੰਦੇ ਸਾਡੇ ਘਰ ਵਿੱਚ ਬਹੁਤ ਕਲਾ ਸੀ, ਬਹੁਤ ਜ਼ਿਆਦਾ ਕਲਾ ਪਈ ਹੋਈ ਸੀ। ਅਤੇ ਵਾਹਿਗੁਰੂ ਜਾਣੇ ਕੀ ਗੱਲ ਹੋਈ, ਜਿਹੜਾ ਛੋਟਾ ਬੇਟਾ ਸੀ ਉਹਦੀ ਘਰ ਦੀ ਨੇ ਬਹੁਤ ਜ਼ਿਆਦਾ ਕਲਾ ਕਲੇਸ਼ ਕਰ ਲਿਆ ਅਤੇ ਉਹ ਕਹਿੰਦੀ ਸੀ ਅਸੀਂ ਵੱਖ ਰਹਿਣਾ, ਇਕੱਠੇ ਨਹੀਂ ਰਹਿਣਾ, ਵੀ ਪਰਿਵਾਰ ਦੇ ਨਾਲ ਨਹੀਂ ਰਹਿਣਾ, ਅਸੀਂ ਇਕੱਠੇ ਰਹਿੰਦੇ ਹਾਂ। ਫਿਰ ਉਸ ਤੋਂ ਬਾਅਦ ਇੱਦਾਂ ਕਲਾ ਪਈ, ਉਸ ਤੋਂ ਬਾਅਦ ਵੱਧਦੀ ਵੱਧਦੀ ਗੱਲ ਤਲਾਕ ਤੱਕ ਚਲੇ ਗਈ। 100 ਗੱਲਾਂ ਘਰ ਵਿੱਚ ਹੋ ਗਈਆਂ। ਸਾਰੇ ਹੀ ਜਿਹੜਾ ਛੋਟਾ ਬੇਟਾ ਸੀ ਉਹ ਡਿਪਰੈਸ਼ਨ ਵਿੱਚ ਹੀ ਚਲਾ ਗਿਆ। ਅਤੇ ਇਵੇਂ ਉਹਦੇ ਵੱਲ ਵੇਖ ਕੇ ਜਿਹੜੇ ਵੱਡੇ ਦੇ ਬੱਚੇ ਸਨ ਉਹ ਵੀ ਵਿਚਾਰੇ ਬਹੁਤ ਬਿਮਾਰ, ਡਰੇ ਡਰੇ ਸਹਿਮੇ ਸਹਿਮੇ ਰਹਿਣ ਲੱਗ ਪਏ। ਅਸੀਂ ਵੀ ਜਿਹੜੇ ਸੀਗੇ, ਸਾਡੇ ਵੀ ਮਨ ਦੇ ਵਿੱਚੋਂ ਜਿੱਦਾਂ ਇੱਕ ਦੂਜੇ ਨੂੰ ਵੇਖਣਾ ਸਿਖਾਉਣਾ ਇੱਦਾਂ ਦਾ ਹੋ ਗਿਆ। ਕੰਮ ਕਾਜ ਵੀ ਸਾਡਾ ਠੱਪ ਹੋਣ ਲੱਗ ਪਿਆ, ਗੱਡੀ ਵੱਡੇ ਦੀ ਵੀ ਖਲੋ ਗਈ। ਐਵੇਂ ਕਹਿੰਦੇ ਹੌਲੀ ਹੌਲੀ ਅਸੀਂ ਕਰਜ਼ੇ ਥੱਲੇ ਹੀ ਆਉਣ ਲੱਗ ਪਏ। 2 ਕੁ ਸਾਲਾਂ ਤੋਂ ਅਸੀਂ ਬਹੁਤ ਫਸੇ ਸਾਂ। ਪਹਿਲਾਂ ਵੀ ਹੋ ਤੇ 4 ਕੁ ਸਾਲਾਂ ਤੋਂ ਗਿਆ ਸੀ, ਕਰੋਨਾ ਤੋਂ ਬਾਅਦ 'ਚ ਹੀ ਹੋ ਗਿਆ ਸੀ ਇੱਦਾਂ ਮਾੜਾ, ਪਰ ਕਹਿੰਦੇ ਵੀ ਜ਼ਿਆਦਾ ਕੰਮ ਆ 2 ਕੁ ਸਾਲਾਂ ਦੇ ਵਿੱਚ ਵਿੱਚ ਹੋਇਆ। ਅਤੇ ਮਾਤਾ ਜੀ ਕਹਿੰਦੇ ਕੋਈ ਆਸਰਾ ਸਹਾਰਾ ਨਹੀਂ, ਮੈਂ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਹੀ ਕਰਦੀ ਸਾਂ, ਬਾਬਾ ਜੀ ਠੀਕ ਕਰ ਦਿਓ, ਸਾਰਾ ਕੁਝ ਠੀਕ ਕਰ ਦਿਓ। ਅਤੇ ਐਵੇਂ ਕਹਿੰਦੀ ਮਹਾਰਾਜ ਦੀ ਕਿਰਪਾ ਨਾਲ ਚਲੋ ਮੇਰਾ ਮਨ ਠੀਕ ਰਹਿੰਦਾ ਸੀ, ਬਾਕੀਆਂ ਨੂੰ ਜ਼ਿਆਦਾ ਹੋ ਸਕਦਾ ਸੀ, ਆਪਸ ਵਿੱਚ ਹੀ ਲੜਨ ਲੱਗ ਪੈਂਦੇ ਸੀ, ਬਹੁਤ ਲੜਦੇ। ਅਤੇ ਕਹਿੰਦੇ ਇੱਕ ਵਾਰ ਤਾਂ ਆਸੇ ਪਾਸੇ ਵਾਲੇ ਨੇ ਪੁਲਿਸ ਨੂੰ ਫੋਨ ਵੀ ਕੀਤਾ, ਪੁਲਿਸ ਵੀ ਆਈ ਸੀ, ਫਿਰ ਅਸੀਂ ਉੱਥੇ ਉਹ ਨਜਿੱਠਿਆ ਕੰਮ। ਐਵੇਂ ਕਹਿੰਦਾ ਵੀ ਸਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ ਕਲਾ, ਇੱਕ ਦੂਜੇ ਨੂੰ ਮਾਰਨ ਤੱਕ ਜਾਂਦੇ ਸੀ, ਇੱਦਾਂ ਦਾ ਹਿਸਾਬ ਕਿਤਾਬ ਹੋ ਗਿਆ। ਅਤੇ ਕਰਦਿਆਂ ਕਰਾਉਂਦਿਆਂ ਬਹੁਤ ਹੀ ਜ਼ਿਆਦਾ ਕਲਾ ਜਿਹੜੀ ਸਾਡੇ ਘਰ ਵਿੱਚ ਸਾਰਾ ਕੁਛ ਹੀ ਵਿਗੜ ਗਿਆ। ਅਤੇ ਜਿਹੜੀ ਛੋਟੀ ਨੂੰਹ ਸੀ ਉਹ ਤਲਾਕ ਤੱਕ ਚਲ ਗਿਆ ਕੰਮ, ਕਹਿੰਦੀ ਮੈਂ ਤਲਾਕ ਲੈਣਾ, ਮੈਂ ਇਹਨਾਂ ਰਹਿਣਾ ਨਹੀਂ, ਇੱਦਾਂ ਉੱਦਾਂ ਬਹੁਤ ਕੁਛ। ਉਹਨਾਂ ਦੇ ਪਰਿਵਾਰ ਨੇ ਵੀ ਸਾਡੇ ਦੇ ਨਾਲ ਬਹੁਤ ਕੁਛ ਕੀਤਾ ਵੀ ਮੇਰਾ ਉਦੋਂ ਇੰਨਾ ਖਰਚਾ ਹੋਇਆ ਸੀ ਵਿਆਹ 'ਤੇ, ਸਾਡੇ ਪੈਸੇ ਮੋੜੋ, ਇੱਦਾਂ ਦੀਆਂ ਗੱਲਾਂ ਬਹੁਤ ਜ਼ਿਆਦਾ। ਮਾਤਾ ਕਹਿੰਦੀ ਕੋਈ ਰਾਹ ਨਹੀਂ ਲੱਭਿਆ, ਮਹਾਰਾਜ ਦੇ ਚਰਨਾਂ ਵਿੱਚ ਮੈਂ ਅਰਦਾਸ ਹੀ ਕਰਦੀ ਸਾਂ। ਅਤੇ ਮਾਤਾ ਕਹਿੰਦੀ ਮੈਨੂੰ ਨਾ ਜਦੋਂ ਕਿ ਜ਼ਿਆਦਾ ਝਗੜਾ ਵੱਧ ਗਿਆ, 2 ਕੁ ਸਾਲ ਪਹਿਲਾਂ ਦੀ ਗੱਲ ਆ, ਅਤੇ ਕਹਿੰਦੇ ਬਹੁਤ ਝਗੜਾ ਵੱਧ ਗਿਆ ਅਤੇ ਕਹਿੰਦੇ ਮੈਨੂੰ ਨਾ ਉਸ ਵੇਲੇ ਖੂਨ ਨਜ਼ਰ ਆਉਣ ਲੱਗ ਪਿਆ ਸੀ। ਸੁਪਨੇ ਵਿੱਚ ਖੂਨ ਨਜ਼ਰ ਆਉਣਾ ਜਾਂ ਘਰ ਦੇ ਵਿੱਚ ਹੀ ਲੱਗਣਾ ਵੀ ਇੱਦਾਂ ਕੋਈ ਖੂਨ ਡੋਲ੍ਹਣ ਡਿਆ, ਖੂਨ ਡੁੱਲ੍ਹਾ। ਅਤੇ ਜਦੋਂ ਜਦੋਂ ਕਿ ਮੈਨੂੰ ਕਹਿੰਦੇ ਜਦੋਂ ਮੈਨੂੰ ਖੂਨ ਦਿਖਣਾ ਡੁੱਲ੍ਹਿਆ ਅਤੇ ਉੱਦਣ ਘਰ ਦੇ ਵਿੱਚ ਸ਼ਾਂਤੀ ਵੀ ਰਹਿਣੀ, ਕਈ ਵਾਰੀ ਕਲਾ ਪੈ ਜਾਣੀ। ਫਿਰ ਕਹਿੰਦੇ ਮੈਨੂੰ ਇਹ ਕਿੰਨਾ ਚਿਰ ਸੁਪਨਾ ਆਉਂਦਾ ਰਿਹਾ। ਉਸ ਤੋਂ ਬਾਅਦ ਕਹਿੰਦੇ ਵੀ ਮੈਂ, ਮਾਤਾ ਜੀ ਦੱਸਦੇ, ਮੇਰੀ ਭੈਣ ਆ ਉਹ ਕੈਨੇਡਾ ਦੇ ਵਿੱਚ ਆ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਇੱਦਾਂ ਸਾਡੇ ਘਰ 'ਚ ਤਾਂ ਬਹੁਤ ਦਿੱਕਤ ਪਰੇਸ਼ਾਨੀ ਹੋ ਗਈ। ਅਤੇ ਉਹ ਖਾਲਸਾ ਜੀ ਕੁਦਰਤੀ ਕਿਤੇ ਮਹਾਰਾਜ ਦੀ ਕਿਰਪਾ ਨਾਲ ਦਾਸ ਦੀਆਂ ਵੀਡੀਓ ਸੁਣਦੇ ਸੀਗੇ ਉਹ, ਉਹਨਾਂ ਨੇ ਉਹਨਾਂ ਨੂੰ ਦਾਸ ਦਾ ਨੰਬਰ ਦੇ ਦਿੱਤਾ ਵੀ ਤੁਸੀਂ ਕਿਰਪਾ ਕਰੋ ਵੀ ਇਹਨਾਂ ਨੂੰ ਪੁੱਛ ਲਓ ਹੈ ਨਾ, ਮਹਾਰਾਜ ਕਿਰਪਾ ਕਰਨਗੇ। ਅਤੇ ਉਹਨਾਂ ਨੇ ਮੈਨੂੰ ਵੀ ਦੱਸਿਆ ਵੀ ਤੁਹਾਨੂੰ ਮੈਸੇਜ ਕਰਨਗੇ। ਚਲੋ ਮੇਰਾ ਧਿਆਨ ਨਹੀਂ ਗਿਆ ਕਿਉਂਕਿ ਖਾਲਸਾ ਜੀ ਬਹੁਤ ਸਾਰੀ ਸੰਗਤ ਦਾ ਰਿਪਲਾਈ ਤਾਂ ਹੁੰਦਾ ਹੀ ਨਹੀਂ। ਅਤੇ ਜਦੋਂ ਨਾ ਇਹ ਕੋਈ 1.5 ਸਾਲ ਜਾਂ ਸਵਾ ਕੁ ਸਾਲ ਪਹਿਲਾਂ ਦੀ ਗੱਲ ਹੋਊਗੀ, ਉਹਨਾਂ ਨੇ ਦਾਸ ਨੂੰ ਕਿਹਾ ਵੀ ਇੱਦਾਂ ਇੱਦਾਂ ਸਾਡੇ ਘਰ 'ਚ ਇੱਦਾਂ ਕਲਾ ਆ ਬਹੁਤ ਜ਼ਿਆਦਾ ਅਤੇ ਕੋਈ ਹੱਲ ਸਾਨੂੰ ਦੱਸੋ। ਅਤੇ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਬਾਣੀ ਪੜ੍ਹਿਆ ਕਰੋ ਅਤੇ ਸ਼ਹੀਦੀ ਦੇਗ ਤੁਹਾਡੀ ਕਰਾਉਂਦੇ ਹਾਂ, ਮਹਾਰਾਜ ਕਿਰਪਾ ਕਰਨ, ਹਰ ਹਫ਼ਤੇ ਕਰਾ ਲਿਆ ਕਰੋ। ਅਤੇ ਖਾਲਸਾ ਜੀ ਹਰ ਹਫ਼ਤੇ ਉਹਨਾਂ ਦੀ ਸ਼ਹੀਦੀ ਦੇਗ ਕਰਾਉਣ ਲੱਗ ਪਏ ਅਤੇ ਉਹਦੇ ਦੇ ਘਰ ਵਿੱਚ ਥੋੜ੍ਹਾ ਥੋੜ੍ਹਾ ਫਰਕ ਪੈਣ ਲੱਗ ਪਿਆ ਅਤੇ ਇੱਕ ਦੂਜੇ ਦੇ ਕੋਲ ਬਹਿਣ ਲੱਗ ਪਏ ਸ਼ਹੀਦੀ ਦੇਗ ਦੇ ਨਾਲ ਹੀ। ਪਰ ਉਹੋ ਜਿਹਾ ਨਹੀਂ ਸੀ ਬਣਦੀ, ਜਿਹੜਾ ਪ੍ਰੇਮ ਨਹੀਂ ਸੀ ਬਣਦਾ। ਕਹਿੰਦੇ ਫਿਰ ਮਾਤਾ ਜੀ ਕਹਿੰਦੇ ਵੀ ਪੁੱਤਰ ਵੀ ਮੈਨੂੰ ਨਾ, ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੈਂ ਕੁਦਰਤੀ ਚੱਕ ਲਿਆ, ਮੈਂ ਕਿਤੇ ਜਾਂਦਾ ਸਾਂ, ਫਰੀ ਸਾਂ ਅਤੇ ਮੈਂ ਚੁੱਕ ਲਿਆ। ਅਤੇ ਜਦੋਂ ਗੱਲ ਹੋਈ ਉਹਨਾਂ ਨੇ ਮੈਨੂੰ ਦੱਸਿਆ, ਸਾਰੀ ਗੱਲ ਮਾਤਾ ਨੇ ਦੱਸੀ। ਮਾਤਾ ਕਹਿੰਦੀ ਪੁੱਤਰ ਮੈਨੂੰ ਨਾ ਇੱਦਾਂ ਪਹਿਲਾਂ ਖੂਨ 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 ਦੇ ਸੁਪਨੇ ਆਉਂਦੇ ਸੀ, ਮੈਨੂੰ ਲੱਗਦਾ ਸੀ ਸਾਡੇ ਘਰ ਵਿੱਚ ਕੋਈ ਕਤਲ ਹੋ ਜਾਣਾ, ਫਿਰ ਲੱਗਦਾ ਸੀ ਕਿਸੇ ਨੇ ਕੋਈ ਟੂਣਾ ਕੀਤਾ। ਫਿਰ ਉਹ ਮਾਤਾ ਨੇ ਮੈਨੂੰ ਗੱਲ ਸੁਣਾਈ। ਮਾਤਾ ਕਹਿੰਦੀ ਵੀ ਅਸੀਂ ਨਾ ਬਹੁਤ ਜਿੱਦਾਂ ਕਹਿ ਲਓ ਵੀ ਸਾਡੇ ਜਿਹੜੇ ਮਾਤਾ ਕਹਿੰਦੀ ਮੇਰੇ ਪਰਿਵਾਰ ਦੇ ਵਿੱਚੋਂ ਸੀਗੇ, ਮੇਰੇ ਭਰਾ ਚਾਚਿਆਂ ਦੇ ਬੇਟੇ ਸੀਗੇ, ਉਹ ਨਿਹੰਗ ਸਿੰਘ ਸੀ। ਅਤੇ ਕਹਿੰਦੇ ਵੀ ਮੈਂ ਨਾ ਇੱਕ ਵਾਰ ਉਹਨਾਂ ਨਾਲ ਵੀ ਗੱਲ ਕੀਤੀ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਚਟੰਗਾ ਕਰਾਓ, ਤੁਹਾਡੇ ਘਰ ਦੇ ਵਿੱਚੋਂ ਕਲਾ ਨਿਕਲ ਜੂਗੀ ਜਾਪ ਕਰਾ ਕੇ। ਅਤੇ ਮੈਨੂੰ ਕਹਿੰਦੇ ਪੁੱਤ ਇਹਦੇ ਬਾਰੇ ਮੈਨੂੰ ਕੁਛ ਪਤਾ ਨਹੀਂ, ਤੈਨੂੰ ਕੁਛ ਪਤਾ? ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਪੁੱਛ ਕੇ ਦੱਸਾਂਗਾ। ਕਹਿੰਦੇ ਵੀ ਮੈਂ, ਮਾਤਾ ਕਹਿੰਦੀ ਵੀ ਮੈਂ ਨਹੀਂ ਚਾਹੁੰਦੀ ਵੀ ਐਵੇਂ ਇੱਦਾਂ ਕੁਛ ਕਰਾਂ, ਇਹ ਪਾਪ ਹੁੰਦਾ, ਇੱਦਾਂ ਕਈ ਕਹਿੰਦੇ ਆ ਨਾ ਲੋਕ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ ਆ, ਦੇਖੋ ਮੈਂ ਤੁਹਾਨੂੰ ਕਿਹਾ ਨਹੀਂ। ਅਤੇ ਮੈਂ ਉਹਨਾਂ ਨੂੰ, ਮੈਂ ਵੀ ਅੱਗੋਂ ਇਹੋ ਗੱਲ ਕਹਿ ਤੀ, ਮੈਂ ਕਿਹਾ ਮੇਰੇ ਮੂੰਹੋਂ ਪਹਿਲਾਂ ਇਹ ਚੀਜ਼ ਨਿਕਲ ਆਈ ਵੀ ਤੁਸੀਂ ਚੰਡੀ ਦਾ, ਪਤਾ ਨਹੀਂ ਨਿਕਲੀ ਕਿ ਨਹੀਂ ਨਿਕਲੀ, ਵਾਹਿਗੁਰੂ ਜੀ ਮੈਨੂੰ ਚੇਤਾ ਹੀ ਨਹੀਂ ਗੱਲ ਦਾ ਕਿ ਕਿਉਂਕਿ ਸਵਾ ਸਾਲ ਪਹਿਲਾਂ ਦੀ ਗੱਲ ਹੈ। ਅਤੇ ਮੈਂ ਉਹਨਾਂ ਨੂੰ ਸ਼ਾਇਦ ਕਿਹਾ ਵੀ ਤੁਸੀਂ ਚੰਡੀ ਦਾ ਪਾਠ ਕਰਾ ਲਓ ਵੀ ਇੰਨਾ ਇੰਨਾ ਖਰਚਾ ਆਉਣਾ, ਸਾਰਾ ਦੱਸਿਆ। ਕਹਿੰਦੇ ਖਰਚੇ ਦੀ ਕੋਈ ਨਹੀਂ, ਤੁਸੀਂ ਕਰਾ ਦਿਓ, ਠੀਕ ਹੋ ਜਾਏਗਾ। ਮੈਂ ਮਹਾਰਾਜ ਕਿਰਪਾ ਕਰਨਗੇ, ਕਰਨ ਕਰਾਉਣ ਵਾਲਾ ਤੇ ਦਾਤਾ, ਮੈਂ ਤਾਂ ਸਿਰਫ ਸੇਵਾ ਨਿਭਾ ਸਕਦਾ। ਅਤੇ ਖਾਲਸਾ ਜੀ ਉਹਨਾਂ ਨੇ ਫਿਰ ਜਦੋਂ ਇੱਦਾਂ ਕੀਤਾ ਅਤੇ ਮਾਤਾ ਹੁਣਾਂ ਨੇ ਜਵਾਬ ਨਾ ਦਿੱਤਾ। ਮੈਂ ਪੁੱਛਿਆ ਵੀ ਤਰੀਕ ਬੁੱਕ ਕਰਾ ਦਈਏ, ਉਹਨਾਂ ਜਵਾਬ ਨਾ ਦਿੱਤਾ। ਅਤੇ ਫਿਰ ਖਾਲਸਾ ਜੀ ਮੈਂ ਉਹਨਾਂ ਦੀਆਂ ਸ਼ਹੀਦੀ ਦੇਗਾਂ ਕਰਾਉਂਦਾ ਰਿਹਾ ਹਰ ਹਫ਼ਤੇ। ਫਿਰ ਇੱਕ ਦਿਨ ਉਹਨਾਂ ਨੂੰ ਮਾਤਾ ਜੀ ਨੂੰ ਜਿੱਦਾਂ ਨਾ ਮਹਾਰਾਜ ਨੇ ਅੰਮ੍ਰਿਤ ਵੇਲੇ ਵਿਖਾਇਆ।
ਕਿ ਕੋਈ ਸਿੰਘ ਉਹਨਾਂ ਨੂੰ ਦੱਸਦੇ ਆ ਵੀ ਮਰਿਆਦਾ ਕੋਈ ਸਮਝਾਉਂਦੇ ਆ, ਸਿੰਘ ਬੈਠੇ ਆਸਣ 'ਤੇ ਅਤੇ ਬਹੁਤ ਸਾਰੀ ਸੰਗਤ ਉਹਨਾਂ ਦੇ ਕੋਲ ਬੈਠੀ ਆ ਅਤੇ ਉਹ ਨੀਲੇ ਬਾਣੇ ਵਿੱਚ ਬਜ਼ੁਰਗ ਸਿੰਘ ਅਤੇ ਉਹ ਦੱਸਣ ਡਿਆ ਵੀ ਇੱਕ ਤਾਂ ਚੰਡੀ ਦਾ ਪਾਠ ਕਰਾਓ, ਜਿਨ੍ਹਾਂ ਦੇ ਘਰਾਂ ਕਲਾ ਨਹੀਂ ਨਿਕਲਦੀ, ਕਲਾ ਇੱਕ ਵੱਡੀ ਬਲਾ ਆ, ਜਿਨ੍ਹਾਂ ਦੇ ਘਰੋਂ ਕਲਾ ਨਹੀਂ ਨਿਕਲਦੀ ਉਹ ਚੰਡੀ ਦਾ ਪਾਠ ਕਰਾ ਕੇ ਚਟੰਗੇ ਦਿਓ, ਚਟੰਗੇ ਕਰਨ ਦੇ ਨਾਲ ਕਲਾ ਨੱਠੇਗੀ, ਭੱਜੇਗੀ, ਤੁਹਾਡੇ ਘਰ ਬਰਕਤ ਪਵੇਗੀ। ਕਹਿੰਦੇ ਸੁਪਨਾ ਆ ਗਿਆ। ਮਾਤਾ ਉਸੇ ਦਿਨ ਤੋਂ ਮੈਨੂੰ ਫੋਨ ਲੱਗ ਪਈ। ਪਹਿਲਾਂ ਤਾਂ ਉਹਨੇ ਕੋਈ ਜਵਾਬ ਨਾ ਦਿੱਤਾ, ਫਿਰ ਖਾਲਸਾ ਜੀ ਇੰਨਾ ਕੁ ਮੈਨੂੰ ਚੇਤਾ ਕਿ ਮਾਤਾ ਨੇ ਮੈਨੂੰ ਬਹੁਤ ਫੋਨ ਕੀਤੇ ਅਤੇ ਉਹ ਹੱਡ ਬੀਤੀ ਮਾਤਾ ਨੇ ਕਾਫੀ ਸਮਾਂ ਪਹਿਲਾਂ ਦੀ ਸੁਣਾਈ ਅਤੇ ਦਾਸ ਕੋਲੋਂ ਖਾਲਸਾ ਜੀ ਆਪ ਜੀ ਨੂੰ ਸੁਣਾ ਨਹੀਂ ਹੋਈ। ਅਤੇ ਉਹ ਮਾਤਾ ਜੀ ਨੇ ਫਿਰ ਖਾਲਸਾ ਜੀ ਉਦੋਂ ਪਾਠ ਬੁੱਕ ਕਰਾਇਆ ਅਤੇ ਮੈਨੂੰ ਸਪੈਸ਼ਲ ਦੱਸਿਆ ਵੀ ਮੈਨੂੰ ਸੁਪਨੇ ਵਿੱਚ ਮਹਾਰਾਜ ਨੇ ਇਹ ਚੀਜ਼ ਵਿਖਾਈ ਵੀ ਮੈਂ ਤਰਕ ਵਿਤਰਕ ਕਰਦੀ ਸਾਂ, ਤੁਸੀਂ ਕਿਰਪਾ ਕਰ ਦਿਓ ਜੇ ਤੁਸੀਂ ਕਾਰਜ ਕਰਾ ਸਕਦੇ ਆ। ਅਤੇ ਮੈਂ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਸਤਿਗੁਰਾਂ ਦੀ ਮਿਹਰ ਨਾਲ ਨਾ, ਜਿੱਦਾਂ ਦਾਸ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ ਇੱਥੇ ਅਨੁਭਵ ਵਾਲੀ ਗੱਲ ਅਤੇ ਕਿਵੇਂ ਸ਼ਹੀਦ ਕਿਰਪਾ ਕਰਦੇ ਆ। ਉਹ ਮਾਤਾ ਜੀ ਨੇ ਪਹਿਲਾਂ ਦੱਸਿਆ ਨਾ ਤੇ ਮੇਰੇ ਮਨ ਵਿੱਚ ਇਹ ਆ ਗਈ ਵੀ ਮੈਂ ਕਿਹਾ ਹੁਣ ਇਹਨਾਂ ਨੂੰ ਪਹਿਲਾਂ ਤਰੀਕ ਨਹੀਂ ਕੋਈ ਦੇਣੀ, ਪਹਿਲਾਂ ਜਿਹੜੇ ਬਾਕੀ ਸੰਗਤ ਆਈ ਉਹਨਾਂ ਨੂੰ ਤਰੀਕਾਂ ਦੇਣੀਆਂ, ਇਹਨਾਂ ਨੂੰ ਬਾਅਦ 'ਚ ਤਰੀਕ ਦੇਵਾਂਗੇ, ਵੀ ਇਹਨਾਂ ਨੂੰ ਤਰੀਕ ਨਹੀਂ ਦੇਣੀ ਅਜੇ। ਵੀ ਇਹਨਾਂ ਨੇ ਪਹਿਲਾਂ ਤਾਂ ਦੱਸਿਆ ਨਹੀਂ, ਜਦੋਂ ਮੈਂ ਤਰੀਕ ਇਹਨਾਂ ਦੀ ਬੁੱਕ ਕਰਦਾ ਸਾਂ, ਜਦੋਂ ਮੈਂ ਇਹਨਾਂ ਨੂੰ ਦੱਸਦਾ ਸਾਂ, ਉਦੋਂ ਇਹਨਾਂ ਨੇ ਕੋਈ ਹਾਂ ਨਾ ਹਾਂ ਕੀਤੀ ਨਾ ਨਾ ਕੀਤੀ। ਅਤੇ ਹੁਣ ਜਦੋਂ ਬੁੱਕ ਹੋ ਗਈਆਂ ਤਰੀਕਾਂ, 2 ਕੁ ਦਿਨ ਖਾਲੀ ਸੀ, ਮੇਰੇ ਮਨ ਵਿੱਚ ਆਇਆ ਵੀ ਨਹੀਂ ਹੁਣ ਕੋਈ ਜਿਹੜੀ ਸੰਗਤ ਇੱਕ ਕਹਿਣ ਡਈ ਆ ਉਹਨਾਂ ਦਾ ਪਹਿਲਾਂ ਕਰਾ ਦੇਣਾ, ਇਹਨਾਂ ਦਾ ਅਗਲੇ ਮਹੀਨੇ ਕਰਾਵਾਂਗੇ, ਇਹ ਦਾਸ ਨੇ ਸੋਚਿਆ ਮਨ ਵਿੱਚ। ਅਤੇ ਖਾਲਸਾ ਜੀ ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਦੀ ਮਿਹਰ ਹੋਈ। ਰਾਤ ਨੂੰ ਦਾਸ ਨੂੰ ਇੱਦਾਂ ਹੋ ਗਿਆ ਸੁਪਨਾ, ਸੁਪਨਾ ਆਇਆ ਅਤੇ ਮਹਾਰਾਜ ਦੀ ਕਿਰਪਾ ਨਾਲ ਕੋਈ ਨਜ਼ਰ ਨਹੀਂ ਆਉਂਦਾ, ਐਵੇਂ ਝੂਠ ਨਹੀਂ ਮਾਰਦਾ, ਕੁਛ ਨਹੀਂ ਮੈਨੂੰ ਨਜ਼ਰ ਆਇਆ। ਅਤੇ ਮੈਂ ਨਾ ਅਸਲ ਦੇ ਵਿੱਚ ਬੈਠਾ ਹਾਂ ਜਿੱਥੇ ਬਾਬਾ ਬੁੱਢਾ ਸਾਹਿਬ ਦੀ ਬੇਰੀ ਹੈ ਸੁਪਨੇ ਦੇ ਵਿੱਚ, ਉੱਥੇ ਦਰਸ਼ਨ ਮਹਾਰਾਜ ਦੇ ਹੋ ਰਹੇ। ਉੱਥੇ ਬੈਠਾ ਅਤੇ ਇੱਕ ਸਿੰਘ ਮੇਰੇ ਪਿਛਲੇ ਪਾਸੇ, ਮੈਂ ਨਹੀਂ ਉਹਨਾਂ ਦੇ ਦਰਸ਼ਨ ਕੀਤੇ, ਨਾ ਮੈਨੂੰ ਨਜ਼ਰੀਂ ਆਏ। ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ ਮਾਈ ਦਾ ਨਾਂ ਲੈ ਕੇ, ਉਹ ਮਾਤਾ ਦਾ ਨਾਂ ਸੀ, ਉਹ ਮਾਤਾ ਦਾ ਨਾਂ ਖਾਲਸਾ ਜੀ ਪ੍ਰੀਤਮ ਕੌਰ ਆ, ਜਿਹਨੇ ਮਾਤਾ ਨੇ ਮੈਨੂੰ ਕਿਹਾ ਸੀ, ਮੈਨੂੰ ਨਹੀਂ ਸੀ ਪਤਾ। ਅਤੇ ਉਹ ਕਹਿੰਦੇ ਗੁਰਮੁਖਾ ਇੱਕ ਮਾਈ ਭੇਜੀ ਆ, ਪ੍ਰੀਤਮ ਕੌਰ ਦਾ ਪਾਠ ਪਹਿਲਾਂ ਕਰਾ ਦੇ, ਪ੍ਰੀਤਮ ਕੌਰ ਦਾ ਪਾਠ ਜ਼ਰੂਰ ਕਰਾ। ਇੱਦਾਂ ਸ਼ਾਇਦ ਕਿਹਾ, ਮੈਨੂੰ ਵਿਸਰ ਗਈ ਗੱਲ ਕਿ ਉਹਨਾਂ ਨੇ ਕਿਹਾ ਪ੍ਰੀਤਮ ਕੌਰ ਦਾ ਪਾਠ ਪਹਿਲਾਂ ਕਰਾ, ਜਾਂ ਕਿਹਾ ਵੀ ਪ੍ਰੀਤਮ ਕੌਰ ਦਾ ਪਾਠ ਤੈਨੂੰ ਭੇਜਿਆ ਤੂੰ ਕਰਾ ਦੇ। ਇੱਦਾਂ ਬਚਨ ਖਾਲਸਾ ਜੀ ਸੁਪਨੇ ਵਿੱਚ ਹੋਏ। ਅਤੇ ਮੈਂ ਨਾ ਮੇਰੇ ਨਾ ਉਹ ਦਿਮਾਗ 'ਚੋਂ ਨਿਕਲ ਗਿਆ, ਨਾਂ ਨਾ ਚੇਤਾ ਆਵੇ, ਮਾਈ ਦਾ ਨਾਂ ਨਾ ਚੇਤਾ ਆਵੇ ਵੀ ਸੁਪਨੇ ਵਿੱਚ ਕੀ ਕਿਹਾ ਸਿੰਘਾਂ ਨੇ, ਚੇਤਾ ਭੁੱਲ ਗਿਆ, ਵਿਸਰ ਗਿਆ। ਤੀਜੇ ਕੁ ਦਿਨ ਬਾਅਦ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਜਾ ਰਿਹਾ ਸਾਂ, ਉੱਥੇ ਹੀ ਬੈਠਾ ਜਾ ਕੇ ਜਿੱਥੇ ਸੁਪਨੇ ਵਿੱਚ ਬੈਠਾ ਸਾਂ, ਉੱਥੇ ਬੈਠਾ ਅਤੇ ਖਾਲਸਾ ਜੀ ਉੱਥੇ ਤਾਂ ਚੇਤਾ ਆ ਗਿਆ ਮੈਨੂੰ ਵੀ ਉਹ ਫੌਜ ਨੇ ਮੈਨੂੰ ਪ੍ਰੀਤਮ ਕੌਰ ਕਿਹਾ। ਮੈਂ ਉਸੇ ਵੇਲੇ ਫੋਨ ਕੱਢ ਕੇ ਅਤੇ ਮਾਈ ਨੂੰ, ਇਸੇ ਮਾਈ ਨੂੰ ਮੈਸੇਜ ਕੀਤਾ। ਹੁਣ ਇਹ ਉੱਥੇ ਰਾਤ ਹੁੰਦੀ ਆ, ਜਦੋਂ ਸਵੇਰੇ ਕਿਤੇ ਮਾਤਾ ਨੇ ਮੈਸੇਜ ਵੇਖਿਆ ਤੇ ਕਹਿੰਦੀ ਹਾਂ ਪੁੱਤਰ ਮੇਰਾ ਨਾਂ ਪ੍ਰੀਤਮ ਕੌਰ ਆ। ਤੇ ਖਾਲਸਾ ਜੀ ਉਹ ਐਡੀ ਕਲਾ ਵਰਤਾਈ ਸ਼ਹੀਦਾਂ ਸਿੰਘਾਂ ਨੇ। ਵੇਖੋ ਮਾਤਾ ਦਾ ਤੇ ਕੋਈ ਕਾਰਜ, ਮਾਤਾ ਕਿਉਂਕਿ ਸ਼ਹੀਦਾਂ ਨੂੰ ਮੰਨਦੀ ਸੀ, ਬਾਬਾ ਦੀਪ ਸਿੰਘ ਸਾਹਿਬ ਤੇ ਬਹੁਤ ਭਰੋਸਾ ਕਰਦੀ ਸੀ। ਉਹ ਕਹਿੰਦੀ ਸੀ ਮੈਂ ਇੰਨੇ ਚਿਰ ਤੋਂ ਮੈਨੂੰ ਸਭ ਕੁਝ ਬਾਬਾ ਦੀਪ ਸਿੰਘ ਸਾਹਿਬ ਨੇ ਦਿੱਤਾ। ਉਹਦੀ ਖਾਲਸਾ ਜੀ ਵੇਖੋ ਅਰਦਾਸ ਸ਼ਹੀਦਾਂ ਤੱਕ ਗਈ ਤੇ ਸ਼ਹੀਦਾਂ ਨੇ ਸਾਡੀ ਅੱਗੇ ਸੇਵਾ ਲਾਈ। ਮੈਂ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਡਾ ਨਾਂ ਪ੍ਰੀਤਮ ਕੌਰ ਆ? ਕਹਿੰਦੀ ਹਾਂ ਪੁੱਤ ਮੇਰਾ ਨਾਂ ਪ੍ਰੀਤਮ ਕੌਰ ਆ। ਤੇ ਮੈਂ ਬੜਾ ਮਨ ਵਿੱਚ ਉਦੋਂ ਹੈਰਾਨ ਹੋਇਆ ਸਾਂ ਖਾਲਸਾ ਜੀ ਕਿ ਇਹ ਐਡੀ ਕਲਾ। ਤੇ ਉਹ ਕੁਦਰਤੀ ਨਾ ਦੇਖੋ ਮੇਰੀ ਮੱਤ ਜਾਂ ਖੇਡ ਲਾ ਲਓ ਕਿਸਮਤ ਦੀ, ਉਦੋਂ ਦੀ ਹੱਡ ਬੀਤੀ ਇਹ ਮਾਤਾ ਨੇ ਭੇਜੀ ਸੀ ਤੇ ਮੈਂ ਸੋਚਿਆ ਸੀ ਸੰਗਤ ਨਾਲ ਸੁਣਾਵਾਂਗਾ, ਤੇ ਖਾਲਸਾ ਜੀ ਉਹ ਭੁੱਲ ਗਿਆ ਚੇਤਾ। ਤੇ ਹੁਣ ਕੁਦਰਤੀ ਉਹਨਾਂ ਦਾ ਮੈਨੂੰ ਮੈਸੇਜ ਆਇਆ ਤੇ ਮੈਂ ਇਸ ਕਰਕੇ ਆਪ ਜੀ ਨੂੰ ਉਹਨਾਂ ਦੀ ਅੱਜ ਹੱਡ ਬੀਤੀ ਸੁਣਾ ਰਿਹਾ। ਐਵੇਂ ਮਹਾਰਾਜ ਨੇ ਕਲਾ ਵਰਤਾਈ, ਉਹ ਦਾਸ ਤੱਕ ਹੀ ਖਬਰ ਆ ਗਈ ਕਿ ਮਾਤਾ ਦਾ ਪਹਿਲਾਂ ਪਾਠ ਕਰੋ। ਫਿਰ ਮਾਤਾ ਦਾ ਚੰਡੀ ਦਾ ਪਾਠ ਕਰਾਇਆ ਖਾਲਸਾ ਜੀ। ਮਹਾਰਾਜ ਦੀ ਕਿਰਪਾ ਨਾਲ ਜਦੋਂ ਪਾਠ ਕਰਾਇਆ ਨਾ, ਤੇ ਉਹਨਾਂ ਦੇ ਘਰੋਂ ਬਹੁਤ ਸਾਰਾ ਜਿੱਦਾਂ ਧੂੰਆਂ ਨਿਕਲਦਾ ਨਾ ਘਰ ਚੋਂ, ਇੱਦਾਂ ਨਿਕਲ ਕੇ ਉੱਡ ਕੇ ਬਾਹਰ ਨੂੰ ਗਿਆ। ਤੇ ਹੁਣ ਇਸ ਟਾਈਮ ਐਡੀ ਕਿਰਪਾ, ਜਿਹੜੀ ਘਰ ਵਾਲੀ ਕਹਿੰਦੀ ਸੀ, ਨੂੰਹ ਕਹਿੰਦੀ ਸੀ ਤਲਾਕ ਲੈਣਾ, ਖਾਲਸਾ ਜੀ ਉਹ ਵੀ ਇਸੇ ਘਰ 'ਚ ਆਈ ਵਾਪਸ। ਉਹਦਾ ਪਰਿਵਾਰ ਵੀ ਠੀਕ ਹੋ ਗਿਆ, ਉਹ ਵੀ ਸਭ ਕੁਝ ਠੀਕ ਹੋ ਗਿਆ, ਮੁੰਡਾ ਵੀ ਠੀਕ ਹੋ ਗਿਆ, ਬੱਚੇ ਵੀ ਸਹੀ ਹੋ ਗਏ, ਕੰਮਕਾਜ ਵੀ ਚੱਲ ਪਿਆ। ਸਤਿਗੁਰਾਂ ਨੇ ਐਡੀ ਕਿਰਪਾ ਕੀਤੀ, ਚੰਡੀ ਦਾ ਜਾਪ ਕਰਾਇਆ, ਚਟੰਗੇ ਕਰਾਏ ਤੇ ਖਾਲਸਾ ਜੀ ਚੜ੍ਹਦੀ ਕਲਾ ਮਹਾਰਾਜ ਨੇ ਕਰਤੀ। ਤੇ ਮਹਾਰਾਜ ਨੇ ਕਈ ਵਾਰ ਆਪਾਂ ਨਾ ਝਗੜਾ ਕਰ ਲੈਂਦੇ ਹਾਂ, ਉਹ ਸਮਾਂ ਇਹੋ ਜਿਹਾ ਹੁੰਦਾ, ਉਸ ਵੇਲੇ ਖਾਲਸਾ ਜੀ ਦੋਵਾਂ ਜੀਆਂ ਦੇ ਵਿੱਚੋਂ ਇੱਕ ਜੀਅ ਨੂੰ ਚੁੱਪ ਕਰ ਜਾਣਾ ਚਾਹੀਦਾ, ਕਲਾ ਟਲ ਜਾਂਦੀ, ਨਹੀਂ ਤੇ ਕਲਾ ਘਰ ਉਜਾੜਨ ਆਉਂਦੀ। ਇਸ ਕਰਕੇ ਤੋਂ ਬਚਣਾ ਚਾਹੀਦਾ। ਵੇਖੋ ਮਹਾਰਾਜ ਨੇ ਕਲਾ ਜਿਹੜੀ ਦੂਰ ਕੀਤੀ ਤੇ ਉਹੀ ਜੀਅ ਨੇ ਜਿਹੜੇ ਇੱਕ ਦੂਜੇ ਨੂੰ ਵੇਖਣਾ ਪਸੰਦ ਨਹੀਂ ਸੀ ਕਰਦੇ, ਤੇ ਉਹੀ ਜੀਅ ਨੇ ਹੁਣ ਜਿਹੜੇ ਇਕੱਠੇ ਰਹਿ ਰਹੇ ਆ। ਇਹ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਨਹੀਂ ਖਾਲਸਾ ਜੀ ਇਹ ਚੀਜ਼ਾਂ ਸੈੱਟ ਆਉਂਦੀਆਂ, ਕਿਉਂਕਿ ਕਰਨ ਕਰਾਉਣ ਵਾਲੇ ਵੀ ਬਹੁਤ ਆ। ਕੋਈ ਕਿਸੇ ਨਾਲ ਕੋਈ ਜੀਅ ਖੁਸ਼ ਰਹਿ ਰਿਹਾ, ਮੰਨ ਲਓ ਘਰ ਵਾਲਾ ਘਰ ਵਾਲੀ ਖੁਸ਼ ਨੇ, ਤੀਜੇ ਬੰਦੇ ਨੂੰ ਇਹ ਹੁੰਦਾ ਵੀ ਇਹ ਖੁਸ਼ ਕਿਉਂ ਨੇ। ਕੋਈ ਪਰਿਵਾਰ ਖੁਸ਼ ਰਹਿ ਰਿਹਾ ਵੀ ਇਹਨਾਂ ਦਾ ਕੰਮਕਾਜ ਚੱਲਦਾ, ਤੀਜੇ ਬੰਦੇ ਨੂੰ ਹੁੰਦਾ ਵੀ ਇਹ ਕੰਮਕਾਜ ਇਹਨਾਂ ਦਾ ਕਿੱਦਾਂ ਚੱਲੀ ਜਾਂਦਾ, ਇਹ ਖੁਸ਼ ਕਿਉਂ ਨੇ। ਸੋ ਇਹ ਸੰਸਾਰ ਦੀ ਬਿਰਤੀ ਹੈ। ਸੰਸਾਰ ਫਿਰ ਖਾਲਸਾ ਜੀ ਪੁੱਠੇ ਪੰਗਿਆਂ ਵਿੱਚ ਪੈਂਦਾ ਤੇ ਫਿਰ ਦੁੱਖ ਸਹੇੜਦਾ ਅਗਲੇ ਨੂੰ ਵੀ ਦਿੰਦਾ ਤੇ ਆਪਣੇ ਆਪ ਨੂੰ ਵੀ ਲੱਗ ਜਾਂਦੇ ਆ। ਜਿਹੜੇ ਬਾਣੀ ਨਹੀਂ ਪੜ੍ਹਦੇ ਉਹ ਖਾਲਸਾ ਜੀ ਇਹਨਾਂ ਕੰਮਾਂ ਵਿੱਚ ਫਸ ਜਾਂਦੇ ਆ, ਜਿਹੜੇ ਬਾਣੀ ਪੜ੍ਹਦੇ ਉਹਨਾਂ 'ਤੇ ਕੋਈ ਟੂਣਾ ਟਮਾਣਾ ਕੰਮ ਹੀ ਨਹੀਂ ਕਰਦਾ, ਅਸਰ ਹੀ ਨਹੀਂ ਕਰਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਹੱਡ ਬੀਤੀ ਜੋ ਆਪ ਜੀ ਨੂੰ ਸੁਣਾਈ ਕਿ ਸ਼ਹੀਦਾਂ ਨੇ ਖਾਲਸਾ ਜੀ ਦਾਸ ਦੀ ਵੀ ਸੇਵਾ ਅੱਗੇ ਲਾਤੀ ਵੀ ਆ ਕਹਿਣ ਦੀ ਗੱਲ ਮੰਨ ਲਓ ਮੈਨੂੰ ਦਰਸ਼ਨ ਨਹੀਂ ਕਿਸੇ ਚੀਜ਼ ਦੇ ਹੋਏ, ਪਰ ਮੈਨੂੰ ਆਵਾਜ਼ ਤੱਕ ਇਹ ਆਈ ਵੀ ਤੇਰੇ ਕੋਲ ਇੱਕ ਮਾਤਾ ਭੇਜੀ, ਉਹਦਾ ਪਾਠ ਪਹਿਲਾਂ ਕਰਾ ਦਿਓ। ਤੇ ਮਹਾਰਾਜ ਦੀ ਕਿਰਪਾ ਨਾਲ ਨਾ ਜਦੋਂ ਤੋਂ ਖਾਲਸਾ ਜੀ ਆਪਾਂ ਇਹ ਹੱਡ ਬੀਤੀਆਂ ਸੁਣਾਉਣ ਲੱਗੇ ਹਾਂ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ, ਬਹੁਤ ਇਹੋ ਜਿਹੀਆਂ ਗੱਲਾਂ ਜਿਹੜੀਆਂ ਦਾਸ ਆਪ ਜੀ ਨੂੰ ਦੱਸ ਨਹੀਂ ਸਕਦਾ, ਉਹ ਦਾਸ ਨਾਲ ਹੋਣ ਲੱਗ ਪੈਂਦੀਆਂ। ਕਈ ਵਾਰ ਮੈਂ ਮਹਾਰਾਜ ਦੀ ਕਿਰਪਾ ਨਾਲ ਨਾ ਕਿਸੇ ਬਾਰੇ ਸੋਚ ਲਾਂ ਨਾ, ਦਿਮਾਗ ਵਿੱਚ ਮੇਰੀ ਸੋਚਣੀ 'ਚ ਆ ਜਾਵੇ, ਅੱਧੇ ਪੌਣੇ ਘੰਟੇ ਬਾਅਦ ਉਹਦਾ ਫੋਨ ਵੀ ਆ ਜਾਂਦਾ ਤੇ ਉਹੀ ਗੱਲ ਜਿਹੜੀ ਸੋਚੀ ਹੁੰਦੀ ਆ ਉਹ ਉੱਥੇ ਹੋਈ ਹੁੰਦੀ। ਸੋ ਇੱਦਾਂ ਦੀ ਕਲਾ ਮਹਾਰਾਜ ਸ਼ਹੀਦ ਸਿੰਘ ਵਰਤਾਉਂਦੇ ਆ। ਤੇ ਆਪਣਾ ਤੇ ਖਾਲਸਾ ਜੀ ਨਾ ਤੇ ਕੋਈ ਜਾਪਾ ਨਾ ਕੋਈ ਤਾਪਾ।
ਕਿ ਮਹਾਰਾਜ ਦੀ ਬਾਣੀ ਅਨੁਸਾਰ ਉਹ ਬਚਨ ਨੇ ਵੀ ਜਪ ਤਪ ਸੰਯਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਮਹਾਰਾਜ ਅਸੀਂ ਤੇ ਤੇਰੀ ਸ਼ਰਨ ਵਿੱਚ ਹਾਂ, ਨਾ ਸਾਡਾ ਜਪ ਹੈ, ਨਾ ਸੇਵਾ, ਨਾ ਸਾਧਨਾ, ਨਾ ਭਗਤੀ, ਨਾ ਬੰਦਗੀ। ਇਹ ਤੇ ਖਾਲਸਾ ਜੀ ਮਹਾਰਾਜ ਨੇ ਕੋਈ ਕਲਾ ਹੀ ਕੋਈ ਵਰਤਾਈ ਹੈ, ਖੇਡ ਹੀ ਮਹਾਰਾਜ ਨੇ ਕੀਤੀ। ਆਪ ਸੰਗਤਾਂ ਦਾ ਪ੍ਰੇਮ ਮਿਲ ਰਿਹਾ, ਆਪ ਸੰਗਤਾਂ ਦੀਆਂ ਅਸੀਸਾਂ ਨਾਲ ਹੀ ਖਾਲਸਾ ਜੀ ਦਾਸ ਨੂੰ ਬਹੁਤ ਕੁਛ ਮਿਲ ਰਿਹਾ। ਸੋ ਐਵੇਂ ਹੀ ਅਸੀਸ ਬਣਾ ਕੇ ਰੱਖਿਓ ਮਹਾਰਾਜ, ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਾਰਿਆਂ ਨੂੰ ਮਹਾਰਾਜ ਸੁੱਖ ਬਖਸ਼ਣ, ਨਾਮ ਦਾਨ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਤੇ ਇੱਕ ਬੇਨਤੀ ਹੋਰ ਦਾਸ ਕਰ ਦੇਵੇ, ਜੇ ਆਹ ਆਵਾਜ਼ਾਂ ਥੋੜ੍ਹੇ ਕੁ ਦਿਨ ਤੋਂ ਖਾਲਸਾ ਜੀ ਜਿਵੇਂ ਆਵਾਜ਼ ਰਿਕਾਰਡ ਕਰਦਾ ਤੇ ਸਾਫ਼ ਨਹੀਂ ਨਾ ਆਉਂਦੀ, ਉਹ ਦਾਸ ਕੋਲੇ ਜਿਹੜਾ ਖਾਲਸਾ ਜੀ ਰਿਕਾਰਡਰ ਸੀ ਜਿਹਦੇ ਵਿੱਚ ਆਪਾਂ ਰਿਕਾਰਡ ਕਰਦੇ ਹਾਂ, ਉਹ ਪਤਾ ਨਹੀਂ ਕੀ ਗੱਲ ਹੋਈ, ਉਹ ਖਾਲਸਾ ਜੀ ਖਰਾਬ ਹੋ ਗਿਆ। ਫਿਰ ਹੁਣ ਮੈਨੂੰ ਇੱਦਾਂ ਹੀ ਫੋਨ ਰੱਖ ਕੇ ਬੋਲਣਾ ਪੈਂਦਾ ਅਤੇ ਉਹ ਆਵਾਜ਼ ਆਸੇ ਪਾਸੇ ਦੀ ਵੀ ਵਿੱਚ ਆ ਜਾਂਦੀ ਹੈ ਅਤੇ ਆਪਣੇ ਵੀ ਸਾਹ ਦੀ ਹੋਰ ਵੀ ਛਾਂ ਛਾਂ ਦੀਆਂ ਬਹੁਤ ਆਵਾਜ਼ਾਂ ਆ ਜਾਂਦੀਆਂ। ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਮਹਾਰਾਜ ਜੀ ਕਿਰਪਾ ਕਰਨਗੇ ਅਤੇ ਕੋਈ ਚੰਗਾ ਫੋਨ ਲੈ ਕੇ ਫਿਰ ਉਹਦੇ ਵਿੱਚ ਰਿਕਾਰਡਿੰਗ ਕਰਿਆ ਕਰਾਂਗੇ। ਮਹਾਰਾਜ ਮਿਹਰ ਕਰਨਗੇ, ਸਤਿਗੁਰਾਂ ਨੇ ਦੇਣਾ, ਸਤਿਗੁਰੂ ਸੱਚੇ ਪਾਤਸ਼ਾਹ ਕੋਲੋਂ ਹੀ ਮੰਗਦੇ ਹਾਂ ਅਤੇ ਮਹਾਰਾਜ ਕਿਰਪਾ ਕਰਨਗੇ। ਫਿਰ ਆਪ ਸੰਗਤਾਂ ਜਿਹੜੀਆਂ ਕਈ ਕਹਿੰਦੇ ਨੇ ਵੀ ਤੁਹਾਡੀ ਆਵਾਜ਼ ਸਾਫ਼ ਨਹੀਂ ਆਉਂਦੀ, ਅਤੇ ਉਹਨਾਂ ਕੋਲੋਂ ਦਾਸ ਜਿਹੜੀ ਮਾਫੀ ਮੰਗ ਲੈਂਦਾ ਅਤੇ ਆਪਾਂ ਮਹਾਰਾਜ ਦੀ ਕਿਰਪਾ ਸਦਕਾ ਥੋੜ੍ਹੇ ਚਿਰ ਜੀ ਨਵਾਂ ਲੈ ਲਾਂਗੇ ਅਤੇ ਫਿਰ ਉਹ 'ਚ ਸਾਫ਼ ਆਇਆ ਕਰੇਗੀ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।